ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡੈਂਟਲ ਡਾਕਟਰ ਡਾਕਟਰ ਗੁਰਪ੍ਰਭਜੀਤ ਕੌਰ, ਕਰੰਟਲੀ ਮੈਂ ਅਬਰੋਲ ਹਸਪੀਟਲ ਦੇ ਵਿੱਚ ਹਾਂ। ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਇੱਥੇ ਅਬਰੋਲ ਹਸਪੀਟਲ ਇੱਕ ਮਲਟੀ ਸਪੈਸ਼ਲਿਟੀ ਹੋਣ ਨਾਲ ਦੇ ਨਾਲ ਡੈਂਟਲ ਵਿੰਗ ਵੀ ਸਟਾਰਟ ਕਰ ਚੁੱਕਾ ਹੈ। ਇਸ ਦੇ ਵਿੱਚ ਅਸੀਂ ਵੇਰੀਅਸ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ, ਜਿਵੇਂ ਕਿ ਦੰਦਾਂ ਦਾ ਕੱਢਣਾ। ਦੰਦਾਂ ਦਾ ਕੱਢਣਾ ਵੀ ਕਈ ਤਰ੍ਹਾਂ ਦਾ ਹੁੰਦਾ ਹੈ, ਅਸੀਂ ਸਾਰੀਆਂ ਚੀਜ਼ਾਂ ਵਿੱਚ ਡਿ- ਵਿੱਚ ਇਨਕਲੂਡ ਕਰਾਂਗੇ। ਉਸ ਤੋਂ ਇਲਾਵਾ ਦੰਦਾਂ ਦੀ ਸਫਾਈ। ਨਾਰਮਲੀ ਕੀ ਹੁੰਦਾ ਸੀ ਪਹਿਲਾਂ ਕਿ ਲੋਕੀ ਕਰਦੇ ਸੀਗੇ ਹੱਥ ਦੇ ਨਾਲ ਜਾਂ ਇੰਸਟਰੂਮੈਂਟਸ ਦੇ ਨਾਲ, ਹੈਂਡ ਇੰਸਟਰੂਮੈਂਟਸ ਨਾਲ ਸਫਾਈ ਕਰਦੇ ਸੀਗੇ। ਇੱਥੇ ਆਪਾਂ ਕੀ ਕਰ ਰਹੇ ਕਿ ਅਲਟਰਾਸੋਨਿਕ ਟੈਕਨੀਕਸ ਦੇ ਨਾਲ ਆਪਾਂ ਉਹਨਾਂ ਨੂੰ ਵੇਰੀਅਸ ਤਰੀਕੇ ਦੇ ਨਾਲ ਆਪਾਂ ਟੈਕਨੋਲੋਜੀ ਬੇਸਡ ਅਸੀਂ ਕਰਾਂਗੇ। ਉਸ ਤੋਂ ਇਲਾਵਾ ਲੇਜ਼ਰਸ ਵੀ ਆਉਣਗੇ ਇੱਥੇ। ਬਾਕੀ ਅਸੀਂ ਕਰਾਊਨਸ ਐਂਡ ਜਿੰਨੇ ਵੀ ਵਨੀਅਰਸ ਵਗੈਰਾ ਆ, ਉਹਨਾਂ ਦੀ ਫੈਸਿਲਿਟੀਜ਼ ਵੀ ਇੱਥੇ ਇਹ ਆਪਾਂ ਪ੍ਰੋਵਾਈਡ ਕਰਾਂਗੇ under one roof. And surgical ਜੇ ਦੇਖੀਏ ਤਾਂ ਮਸੂੜਿਆਂ ਦੀ ਸਰਜਰੀਜ਼ ਬਹੁਤ ਜ਼ਿਆਦਾ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਕਿ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ। ਤਾਂ ਉਸ ਕੇਸ 'ਚ ਕੀ ਹੁੰਦਾ ਹੈ ਕਿ ਨਾਰਮਲੀ ਇੱਕ ਸਰਜੀਕਲ ਡਾਕਟਰ ਚਾਹੀਦਾ ਹੁੰਦਾ ਹੈ, ਤੇ ਸਾਰੀਆਂ ਸਰਜਰੀਜ਼ ਅਸੀਂ ਮਸੂੜੇ ਰਿਲੇਟਡ, ਜਿੱਥੇ ਹੱਡੀ ਦੀ ਜ਼ਰੂਰਤ ਪਏਗੀ ਉੱਥੇ ਅਸੀਂ ਹੱਡੀ ਵੀ ਪਾਵਾਂਗੇ। ਬਾਕੀ ਇਹ ਸਾਰੀਆਂ ਸਰਜਰੀਜ਼ ਅਸੀਂ ਇੱਥੇ ਅੰਡਰ ਵਨ ਰੂਫ ਕਰਾਂਗੇ। ਨਾਰਮਲੀ ਕੀ ਹੈ ਕਿ ਲੋਕਾਂ ਨੂੰ ਇੱਧਰ ਉੱਧਰ ਘੁੰਮਣਾ ਪੈਂਦਾ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਫੈਸਿਲਿਟੀਜ਼ ਪ੍ਰੋਵਾਈਡ ਨਹੀਂ ਹੁੰਦੀਆਂ। ਸੋ that's why ਅਸੀਂ ਆਪਣੇ ਅਬਰੋਲ ਹਸਪੀਟਲ ਦੇ ਵਿੱਚ ਇਹ ਸਭ ਕੁਝ ਕਵਰ ਅਪ ਕਰਾਂਗੇ। ਬਾਕੀ ਦੰਦਾਂ ਦੇ ਭਰਾਉਣ ਵਾਲੀਆਂ ਵੇਰੀਅਸ ਟੈਕਨੀਕਸ ਹੁੰਦੀਆਂ, ਜਿੱਦਾਂ ਤੁਸੀਂ ਮਟੀਰੀਅਲ ਬੇਸ ਚਾਹੇ ਨਾਰਮਲ ਤੋਂ ਲੈ ਕੇ ਮੀਡੀਅਮ ਜਾਂ ਹਾਈ ਫਾਈ ਵੀ, ਜਿੱਦਾਂ ਵੀ ਤੁਹਾਨੂੰ ਚਾਹੀਦਾ ਹੈ, ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਇਸ ਚੀਜ਼ ਤੋਂ ਇੱਥੇ ਕਵਰ ਅਪ ਕਰ ਸਕਦੇ ਹੋ। ਜਿਵੇਂ ਫੋਰਨ ਤੋਂ ਆ ਰਹੇ ਐਨ ਆਰ ਆਈ ਪੇਸ਼ੈਂਟਸ, ਉਹਨਾਂ ਲਈ ਆਪਾਂ ਡਿਫਰੈਂਟ ਪੈਕੇਜਿਸ ਬਣਾ ਕੇ ਉਹਨਾਂ ਨੂੰ ਵੀ ਪ੍ਰੈਜ਼ੈਂਟ ਕਰਾਂਗੇ, because normally ਕੀ ਹੁੰਦਾ ਹੈ ਕਿ ਅ, ਜਿਹੜੇ ਐਨ ਆਰ ਆਈ ਪੇਸ਼ੈਂਟ, ਉਹਨਾਂ ਨੂੰ ਜ਼ਿਆਦਾ ਇੱਧਰ ਉੱਧਰ ਭੱਜਣਾ ਪੈਂਦਾ ਹੈ ਸਾਰੀਆਂ ਚੀਜ਼ਾਂ ਵੱਲ ਦੇਖਣ ਵਾਸਤੇ। ਇੱਥੇ ਆਪਾਂ ਉਹਨਾਂ ਨੂੰ ਇੱਕ ਪ੍ਰੋਪਰ ਕਿੱਟ ਨਾਲ ਜਿਹੜਾ ਚੁੱਕ ਲੈ ਕੇ ਜਾ ਸਕਦੇ ਆ, ਆਪਾਂ ਉਹ ਵੀ ਪ੍ਰੋਵਾਈਡ ਕਰਾਂਗੇ। ਉਸ ਤੋਂ ਇਲਾਵਾ ਸਰਜੀਕਲ ਬੇਸਿਸ ਤੇ ਜਾਈਏ ਤਾਂ ਇੰਪਲਾਂਟ ਵੀ ਹੌਲੀ ਹੌਲੀ ਇੱਥੇ ਆਪਾਂ ਇਨਕੋਰਪੋਰੇਟ ਕਰਵਾਵਾਂਗੇ। ਤਾਂ ਅ, ਜਿਹੜੇ ਹੁੰਦੇ ਆ ਬੱਚਿਆਂ ਦੇ, ਜਿਹੜਾ ਟਰੋਮੈਟਿਕ ਕੇਸਿਸ ਹੋ ਜਾਂਦੇ ਆ ਐਕਸੀਡੈਂਟ ਵਿੱਚ, ਬੜੇ ਬੱਚਿਆਂ ਦੇ ਦੰਦ ਨਿਕਲ ਜਾਂਦੇ ਆ ਜਾਂ ਆਪਣੇ ਐਡਲਟਸ ਦੇ ਵੀ ਆ, ਤਾਂ ਉਹ ਅਸੀਂ ਉਹਨਾਂ ਨੂੰ ਅ, ਨਵੇਂ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਰਿਪੇਅਰ ਐਂਡ ਰੀਫਿਲ ਵਗੈਰਾ ਸਾਰਾ ਅਸੀਂ ਕਰਾਂਗੇ। ਬਾਕੀ ਜ਼ਿਰਕੋਨੀਆ ਦੀ ਅੱਜ ਕੱਲ੍ਹ ਬਹੁਤ ਅੱਛੀ ਚੱਲ ਰਹੀ ਹੈ ਹਾਂ ਮਾਰਕੀਟ ਦੇ ਵਿੱਚ। ਜ਼ਿਰਕੋਨੀਆ ਕਰਾਊਨਸ ਜਿਹੜੇ ਹੁੰਦੇ ਆ, ਉਹ ਵੀ ਇੱਕਦਮ ਨਿਊ ਐਂਡ ਬਿਲਕੁਲ ਵੈਲ ਫਰਨਿਸ਼ਡ ਹੁੰਦੇ ਆ। ਅਸੀਂ ਉਹ ਵੀ ਇੱਥੇ ਇਨਕੋਰਪੋਰੇਟ ਕਰਵਾਵਾਂਗੇ।
ਪੱਲਵੀ ਨਾਗਪਾਲ, ਮੈਂ ਯੂਨਿਟ ਹੈਡ ਅਬਰੋਲ ਹਸਪੀਟਲ, ਜੋ ਕਿ ਈਐਮਸੀ ਹਸਪੀਟਲ ਦਾ ਹੀ ਇੱਕ ਪਾਰਟ ਹੈ। ਅ, ਜਿਸ ਤਰ੍ਹਾਂ ਸਭ ਨੂੰ ਪਤਾ, ਇਲਾਕੇ ਦੇ ਵਿੱਚ ਅਬਰੋਲ ਹਸਪੀਟਲ ਆਪਣੀਆਂ ਹਰ ਤਰ੍ਹਾਂ ਦੀਆਂ ਸੇਵਾਵਾਂ ਬਹੁਤ ਸਾਲਾਂ ਤੋਂ ਨਿਭਾ ਰਿਹਾ, ਚਾਹੇ ਉਹ ਕਾਰਡੀਅਕ ਹੋਏ, ਕ੍ਰਿਟੀਕਲ ਕੇਅਰ, ਨਿਊਰੋ, ਨੈਫਰੋ, ਇਹ ਸਾਰੀਆਂ ਫੈਸਿਲਿਟੀ ਇੱਥੇ ਸ਼ੁਰੂ ਤੋਂ ਹੀ ਅਵੇਲੇਬਲ ਸਨ ਔਰ ਸਾਰੇ ਲੋਕ E C H S, E S I ਆ ਕੇ ਇਹਨਾਂ ਸੇਵਾਵਾਂ ਦਾ ਲਾਭ ਲੈ ਰਹੇ ਸੀ। ਬਟ ਬਹੁਤ ਸਾਲਾਂ ਤੋਂ ਜਾਂ ਬਹੁਤ ਸਮੇਂ ਤੋਂ ਸਾਡੇ ਕੋਲ E C H S patient ਜਾਂ ਦੂਸਰੇ ਪੇਸ਼ੈਂਟ ਵੀ ਆ ਕੇ ਰਿਕੁਐਸਟ ਕਰਦੇ ਸੀ ਕਿ ਇਸ ਹਸਪੀਟਲ ਦੇ ਵਿੱਚ ਇੱਕ ਡੈਂਟਲ ਵਿੰਗ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਡੈਂਟਲ ਅੱਜਕੱਲ੍ਹ ਇਹੋ ਜਿਹੀ ਪ੍ਰੋਬਲਮ ਹੈ ਜੋ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਬੜੀ ਕਾਮਨ ਹੋ ਚੁੱਕੀ ਹੈ। ਔਰ ਇਸ ਸੁਵਿਧਾ ਦੇ ਲਈ ਲੋਕਾਂ ਨੂੰ, ਆਸ-ਪਾਸ ਦੇ ਲੋਕਾਂ ਨੂੰ ਮੁਕੇਰੀਆਂ, ਪਠਾਨਕੋਟ ਜਾਂ ਅੰਮ੍ਰਿਤਸਰ ਵੱਲ ਰੁਖ ਕਰਨਾ ਪੈਂਦਾ ਸੀ। ਉਹਦੇ ਵਿੱਚ ਟਰੈਵਲਿੰਗ ਐਕਸਪੈਂਸ ਵੀ ਵੱਧਦਾ ਔਰ ਲੋਕਾਂ ਦੇ ਲਈ ਪੂਰਾ ਦਿਨ ਵੀ ਵੇਸਟ ਹੁੰਦਾ ਸੀ। ਸੋ ਇਹਨਾਂ ਸਭ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਗੁਰਦਾਸਪੁਰ ਦੇ ਅਬਰੋਲ ਹਸਪੀਟਲ ਦੇ ਵਿੱਚ ਡੈਂਟਲ ਵਿੰਗ ਸਟਾਰਟ ਕੀਤਾ ਹੈ, ਜਿੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਜੋ ਡਾਕਟਰ ਗੁਰਪ੍ਰਭਜੋਤ ਮੇਰੇ ਨਾਲ ਬੈਠੇ ਉਹ ਸਾਰੀਆਂ ਦੇ ਰਹੇ, ਜਿਸ ਤਰ੍ਹਾਂ ਨਕਲੀ ਦੰਦਾਂ ਦਾ ਲਗਾਉਣਾ, ਦੰਦਾਂ ਦੀ ਸਫਾਈ, ਜਾਂ ਕੋਈ ਟਰਾਮਾ ਪੇਸ਼ੈਂਟ ਆਂਦਾ, ਐਕਸੀਡੈਂਟ ਦੇ ਵਿੱਚ ਦੰਦਾਂ ਦਾ ਖਰਾਬ ਹੋ ਜਾਣਾ, ਦੰਦਾਂ ਦਾ ਭਰਨਾ, ਬ੍ਰੇਸਿਸ ਲਗਾਉਣੀਆਂ, ਜੋ ਕਿ ਬੱਚਿਆਂ ਦੇ ਵਿੱਚ ਔਰ ਯੰਗ ਐਡਲਟਸ ਦੇ ਵਿੱਚ ਬੜੇ ਕਾਮਨ ਹੈ। ਸੋ ਮੇਰੇ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਹੈ ਕਿ ਜਿਸ ਤਰ੍ਹਾਂ ਉਹ ਪਹਿਲਾਂ ਹੋਰ ਇਲਾਜ ਦੇ ਲਈ ਇੱਥੇ ਅਬਰੋਲ ਹਸਪੀਟਲ ਦੇ ਵਿੱਚ ਆ ਰਹੇ, ਇਸੇ ਤਰ੍ਹਾਂ ਉਹ ਡੈਂਟਲ ਵਿੰਗ ਦਾ ਵੀ ਪੂਰਾ ਫਾਇਦਾ ਲੈ ਸਕਦੇ ਹੈ। E C H S patient ਜਾਂ ਹਰ ਤਰ੍ਹਾਂ ਦਾ ਪੇਸ਼ੈਂਟ ਇੱਥੇ ਆ ਕੇ ਆਪਣਾ ਪ੍ਰੋਪਰਲੀ ਹਰ ਵੇ ਦੇ ਨਾਲ, ਨਵੀਂ ਟੈਕਨੀਕਸ ਦੇ ਨਾਲ, ਨਵੀਂ ਮਸ਼ੀਨਸ ਹੈ ਜੋ ਆਪਾਂ ਇੱਥੇ ਸਭ ਕੁਝ ਇੱਕ ਵਿੰਗ ਸੈਟਲ ਕਰ ਚੁੱਕੇ ਹਾਂ, ਉੱਥੇ ਆਪਣਾ ਆ ਕੇ ਇਲਾਜ ਕਰਾ ਸਕਦੇ। Thank you so much.